ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਜੀਵਨ ਵਿੱਚ ਇੰਟਰਨੈਟ ਦੀ ਮਹੱਤਤਾ ਤੇ ਲੇਖ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸਾਡੇ ਰੋਜ਼ਾਨਾ ਜੀਵਨ ਵਿੱਚ ਇੰਟਰਨੈਟ ਦਾ ਪ੍ਰਭਾਵ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਇਸ ਨੇ ਸਾਡੇ ਲਈ ਜਾਣਕਾਰੀ ਅਤੇ ਸੰਚਾਰ ਦੀ ਇੱਕ ਜਾਦੂਈ ਦੁਨੀਆ ਖੋਲ੍ਹ ਦਿੱਤੀ ਹੈ। ਇਸ ਦੇ ਦਾਇਰੇ ਅਤੇ ਮਹੱਤਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਇੰਟਰਨੈਟ ਤੋਂ ਬਿਨਾਂ ਇਸ ਦੁਨੀਆ ਦੀ ਵਰਤਮਾਨ ਸਮੇਂ ਕਲਪਨਾ ਕਰਨਾ ਵੀ ਮੁਸ਼ਕਿਲ ਹੈ। ਇਹ ਕਦੇ ਨਾ ਕਦੇ ਖਤਮ ਖਤਮ ਹੋਣ ਵਾਲੀ ਨਵੀਨਤਾ ਅਤੇ ਰਚਨਾਤਮਕਤਾ ਦਾ ਪ੍ਰਗਟਾਵਾ ਹੈ। ਇੰਟਰਨੈਟ, ਜਿਸ ਨੂੰ ਆਮ ਤੌਰ 'ਤੇ ਨੈੱਟ ਵੀ ਕਿਹਾ ਜਾਂਦਾ ਹੈ, ਅੱਜ ਦੇ ਸਮੇਂ ਹਰ ਉਮਰ ਅਤੇ ਪੇਸ਼ੇ ਦੇ ਲੋਕਾਂ ਲਈ ਇੱਕ ਵੱਡੀ ਹੀ ਆਰਥਿਕ ਸੰਭਾਵਨਾ ਲਿਆ ਰਿਹਾ ਹੈ ਅਤੇ ਇੱਕ ਰਿਪੋਰਟਰ ਅਨੁਸਾਰ ਪੂਰੀ ਦੁਨੀਆ ਵਿੱਚ ਲਗਭਗ 5 ਅਰਬ ਉਪਭੋਗਤਾਵਾਂ ਦੇ ਨਾਲ ਨਾਲ ਇੰਟਰਨੈਟ ਸੰਚਾਰ ਦੇ ਸਭ ਤੋਂ ਮਹੱਤਵਪੂਰਨ ਸਾਧਨਾਂ ਵਜੋਂ ਉੱਭਰ ਰਿਹਾ ਹੈ। ਇੰਟਰਨੈਟ ਨੇ ਸਾਡੀ ਜ਼ਿੰਦਗੀ 'ਤੇ ਬਹੁਤ ਪ੍ਰਭਾਵ ਛੱਡਿਆ ਹੋਇਆ ਹੈ। ਜਦੋਂ ਤੋਂ ਹੀ ਇੰਟਰਨੈਟ ਦੀ ਸਥਾਪਨਾ ਕੀਤੀ ਗਈ ਹੈ, ਇਹ ਸਾਡੀ ਉਂਗਲੀਆਂ 'ਤੇ ਜਾਣਕਾਰੀ ਅਤੇ ਗਿਆਨ ਲੈ ਕੇ ਆਇਆ ਹੈ। ਇੰਟਰਨੈਟ ਅਜੋਕੇ ਸਮੇਂ ਦੀ ਸਭ ਤੋਂ ਉਪਯੋਗੀ ਟੈਕਨੋਲੋਜੀ ਹੈ, ਜਿਸ ਵਿੱਚ ਵਿਸ਼ਵ ਪੱਧਰ 'ਤੇ ਆਪਸ ਵਿੱਚ ਜੁੜੇ ਹੋਏ ਕੰਪਿਊਟਰ ਨੈਟਵਰਕ ਹਨ, ਜਿਹੜੇ ਕਿ ਦੁਨੀਆ ਭਰ ਦੇ ਅਰਬਾਂ ਉਪਭੋਗਤਾਵਾਂ ਦੀ ਸੇਵਾ ਲਈ ਉਪਕਰਨਾਂ ਨੂੰ ਜੋੜਨ ਲਈ ਇੰਟਰਨੈਟ ਪ੍ਰੋਟੋਕੋਲ ਸੂਟ ਦੀ ਵਰਤੋਂ ਕਰਦੇ ਹਨ। ਸੰਖੇਪ ਵਿੱਚ, ਇੰਟਰਨੈਟ ਇੱਕ ਆਪਟੀਕਲ ਫਾਈਬਰ ਕੇਬਲਾਂ ਦਾ ਜਾਲ ਹੁੰਦਾ ਹੈ, ਜੋ ਜ਼ਮੀਨ ਅਤੇ ਸਮੁੰਦਰ ਵਿੱਚ ਵਿਛਾਈਆਂ ਹੋਈਆਂ ਹੁੰਦੀਆਂ ਹਨ, ਜਿਨ੍ਹਾਂ ਰਾਹੀਂ ਵੱਖ ਵੱਖ ਸੇਵਾਵਾਂ ਦੇਣ ਵਾਲੀਆਂ ਕੰਪਨੀਆਂ ਅਤੇ ਡਾਟਾ ਸੈਂਟਰ, ਕੰਪਿਊਟਰ ਅਤੇ ਮੋਬਾਇਲ ਫੋਨ ਆਪਸ ਵਿੱਚ ਜੁੜੇ ਹੁੰਦੇ ਹਨ। ਅੱਜ ਦੁਨੀਆ ਨੂੰ ਇੱਕ ਗਲੋਬਲ ਪਿੰਡ ਵਜੋਂ ਜਾਣਿਆ ਜਾਂਦਾ ਹੈ। ਇਹ ਪਰਿਭਾਸ਼ਾ internet ਦੀ ਮਹੱਤਤਾ ਨੂੰ ਆਪਣੇ ਆਪ ਮੁਹਾਰੇ ਸਪਸ਼ਟ ਕਰਦੀ ਹੈ ਕਿ ਜਦੋਂ ਇੱਕ ਬਟਨ ਦੇ ਕਲਿੱਕ ਨਾਲ ਵਿਸ਼ਵ ਵਿਆਪੀ ਵਿਅਕਤੀਆਂ ਨੂੰ ਜੋੜਨ ਦੀ ਗੱਲ ਆਉਂਦੀ ਹੈ, ਤਾਂ ਕੀ ਤੁਸੀਂ ਇੰਟਰਨੈਟ ਕੁਨੈਕਸ਼ਨ ਤੋਂ ਬਿਨਾਂ ਆਪਣੀ ਜ਼ਿੰਦਗੀ ਦੀ ਕਲਪਨਾ ਕਰ ਸਕਦੇ ਹੋ? ਮੈਨੂੰ ਨਹੀਂ ਲੱਗਦਾ।
ਮੈਨੂੰ ਲੱਗਦਾ ਨਹੀਂ। ਵਰਤਮਾਨ ਸਮੇਂ ਹਰ ਸਰਵਿਸ ਨਾਲ ਈ ਸ਼ਬਦ ਜੁੜ ਰਿਹਾ ਹੈ। ਈ ਤੋਂ ਭਾਵ ਹੈ ਇਲੈਕਟ੍ਰੋਨਿਕ। ਇਹ ਭਾਵ ਇੰਟਰਨੈਟ ਉੱਪਰ ਮਿਲਣ ਵਾਲੀ ਸੇਵਾ। ਇਹਨਾਂ ਸਾਰੀਆਂ ਬਹੁਪੱਖੀ ਸੇਵਾਵਾਂ ਦੇ ਮੱਦੇਨਜ਼ਰ ਕੌਮਾਂਤਰੀ ਇੰਟਰਨੈਟ ਦਿਵਸ ਪੂਰੀ ਦੁਨੀਆ ਵਿੱਚ 29 ਅਕਤੂਬਰ ਨੂੰ ਹਰ ਸਾਲ ਲਈ ਬੜੀ ਹੀ ਸ਼ਿੱਦਤ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਇਸ ਦਿਨ ਹੀ ਕੰਪਿਊਟਰ ਨੈੱਟਵਰਕ ਉੱਪਰ ਪਹਿਲਾ ਸੁਨੇਹਾ ਇੱਕ ਕੰਪਿਊਟਰ ਤੋਂ ਦੂਜੇ ਕੰਪਿਊਟਰ ਉੱਪਰ ਭੇਜਿਆ ਗਿਆ ਸੀ। ਸਾਲ 2005 ਤੋਂ ਇਸ ਦਿਨ ਨੂੰ ਉਸ ਮਹਾਨ ਕਾਢ ਨੂੰ ਯਾਦ ਕਰਨ ਲਈ ਮਨਾਇਆ ਜਾਂਦਾ ਹੈ, ਜਿਸ ਨੇ ਸੂਚਨਾ ਤਕਨੀਕ ਦੇ ਖੇਤਰ ਵਿੱਚ ਬਹੁਤ ਹੀ ਹੈਰਾਨੀਜਨਕ ਕ੍ਰਾਂਤੀ ਲਿਆਂਦੀ ਹੈ। ਇਹ ਸਾਲਾਂ ਬੱਧੀ ਇਹ ਖੇਤਰ ਨਾਲ ਜੁੜੇ ਵਿਗਿਆਨੀਆਂ ਦੀ ਸਖਤ ਘਾਲਣਾ ਅਤੇ ਮਿਹਨਤ ਦਾ ਹੀ ਸਿੱਟਾ ਹੈ। ਇੰਟਰਨੈਟ ਦੀ ਬਦੌਲਤ ਮਨੁੱਖ ਨੇ ਕਈ ਸਾਲਾਂ ਦਾ ਸਫ਼ਰ ਕੁਝ ਹੀ ਘੰਟਿਆਂ ਵਿੱਚ ਤੈਅ ਕੀਤਾ ਹੈ। ਕਈ ਵਾਰ ਇੰਟਰਨੈਟ ਅਤੇ WWW, world wide web ਨੂੰ ਇੱਕੋ ਹੀ ਟਰਮ ਸਮਝ ਲਿਆ ਜਾਂਦਾ ਹੈ, ਪਰ ਅਸਲੀਅਤ ਵਿੱਚ ਇਹ ਦੋ ਵੱਖ-ਵੱਖ ਕੰਪਿਊਟਰ ਟਰਮ ਹਨ। ਇੰਟਰਨੈਟ ਨੈੱਟਵਰਕ ਦਾ ਗਲੋਬਲ ਨੈੱਟਵਰਕ ਹੈ, ਜਦੋਂ ਕਿ ਵੈੱਬ, ਜਿਸ ਨੂੰ ਰਸਮੀ ਤੌਰ 'ਤੇ ਵਰਲਡ ਵਾਈਡ ਵੈੱਬ ਵੀ ਕਿਹਾ ਜਾਂਦਾ ਹੈ, ਜਾਣਕਾਰੀ ਦਾ ਸੰਗ੍ਰਹਿ ਹੈ ਕਿ ਜਿਸ ਦੀ ਵਰਤੋਂ ਇੰਟਰਨੈਟ ਰਾਹੀਂ ਕੀਤੀ ਜਾਂਦੀ ਹੈ। ਅਸੀਂ ਇੰਟਰਨੈਟ ਨੂੰ ਹਾਰਡਵੇਅਰ ਅਤੇ ਵੈੱਬ ਸਾਫਟਵੇਅਰ ਵਜੋਂ ਸੋਚ ਸਕਦੇ ਹਾਂ। ਵਰਲਡ ਵਾਈਡ ਵੈੱਬ ਇੱਕ ਅਜਿਹਾ ਸਿਸਟਮ ਹੈ ਜਿਸ ਦੀ ਵਰਤੋਂ ਅਸੀਂ ਇੰਟਰਨੈਟ ਤੱਕ ਪਹੁੰਚਣ ਲਈ ਕਰਦੇ ਹਾਂ। ਅਸੀਂ ਆਮ ਤੌਰ 'ਤੇ Microsoft Edge, Google Chrome, Apple Safari ਅਤੇ ਮੋਜ਼ੀਲਾ ਫਾਇਰਫੌਕਸ ਵਰਗੇ ਬਰਾਊਜ਼ਰ ਦੁਆਰਾ ਵੈੱਬ ਤੱਕ ਪਹੁੰਚ ਕਰਦੇ ਹਾਂ। ਇਹਨਾਂ ਦੀ ਵਰਤੋਂ ਕਰਕੇ ਤੁਸੀਂ ਵੱਖੋ ਵੱਖਰੀਆਂ ਵੈੱਬਸਾਈਟਾਂ 'ਤੇ ਜਾ ਸਕਦੇ ਹੋ ਅਤੇ ਹੋਰ ਔਨਲਾਈਨ ਸਮੱਗਰੀ ਨੂੰ ਦੇਖ ਸਕਦੇ ਹੋ। ਇੰਟਰਨੈਟ ਦੇ ਜਿਸ ਰੂਪ ਦੀ ਵਰਤੋਂ ਆਮ ਵਰਤੋਂਕਾਰ ਕਰਦਾ ਹੈ, ਉਸਨੂੰ ਸਰਫੇਸ ਇੰਟਰਨੈਟ ਅਤੇ ਇਹ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਇਹ ਇੰਟਰਨੈਟ ਦਾ ਬਹੁਤ ਹੀ ਛੋਟਾ ਜਿਹਾ ਹਿੱਸਾ ਹੈ। ਇਸ ਦੇ ਦੋ ਵੱਡੇ ਰੂਪ ਡੀਪ ਵੈੱਬ ਅਤੇ ਡਾਰਕ ਵੈੱਬ ਹਨ। ਡੀਪ ਵੈੱਬ ਅਤੇ dark web world wide web ਦੇ ਉਹ ਹਿੱਸੇ ਹਨ ਜਿਨ੍ਹਾਂ ਦੀ ਸਮੱਗਰੀ ਨੂੰ ਸਟੈਂਡਰਡ ਵੈੱਬ ਸਰਚ ਇੰਜਨਾਂ ਦੁਆਰਾ ਇੰਡੈਕਸ ਨਹੀਂ ਕੀਤਾ ਜਾਂਦਾ। ਡਾਰਕ ਵੈੱਬ ਐਨਕ੍ਰਿਪਟਡ ਆਨਲਾਈਨ ਸਮੱਗਰੀ ਦਾ ਉਹ ਵੱਡਾ ਭਾਗ ਹੁੰਦਾ ਹੈ ਜੋ ਰਵਾਇਤੀ ਸਰਚ ਇੰਜਨਾਂ ਦੁਆਰਾ ਸੂਚੀਬੱਧ ਨਹੀਂ ਹੁੰਦਾ। ਇਸ ਨੂੰ ਡਾਰਕਨੈੱਟ ਵਜੋਂ ਜਾਣਿਆ ਜਾਂਦਾ ਹੈ। ਟੋਰ ਵਰਗੇ ਖਾਸ ਬਰਾਊਜ਼ਰ ਦੀ ਵਰਤੋਂ ਕਰਕੇ ਡਾਰਕ ਵੈੱਬ ਸਾਈਟਾਂ ਤੱਕ ਪਹੁੰਚ ਪ੍ਰਾਪਤ ਕੀਤੀ ਜਾ ਸਕਦੀ ਹੈ, ਜਿਸ ਵਿੱਚ ਗੈਰ-ਕਾਨੂੰਨੀ ਲੈਣ-ਦੇਣ, ਨਸ਼ਿਆਂ ਲਈ ਆਨਲਾਈਨ ਮਾਰਕੀਟਪਲੇਸ, ਚੋਰੀ ਹੋਈ ਵਿੱਤੀ ਅਤੇ ਪ੍ਰਾਈਵੇਟ ਡਾਟਾ ਦਾ ਆਦਾਨ-ਪ੍ਰਦਾਨ ਅਤੇ ਹੋਰ ਗੈਰ-ਕਾਨੂੰਨੀ ਸਮੱਗਰੀ ਸ਼ਾਮਲ ਹੁੰਦੀ ਹੈ। ਇੱਥੇ ਇਹ ਗੱਲ ਸਪੱਸ਼ਟ ਕਰਨਾ ਚਾਹੁੰਦਾ ਹਾਂ ਕਿ ਡਾਰਕ ਵੈੱਬਸਾਈਟ ਦਾ ਜ਼ਿਕਰ ਸਿਰਫ਼ ਪਾਠਕਾਂ ਨੂੰ ਸਿਹਤ ਇੰਟਰਨੈਟ ਦੇ ਵੱਡੇ ਰੂਪ ਬਾਰੇ ਸਥਿਤੀ ਸਪੱਸ਼ਟ ਕਰਨਾ ਹੈ ਅਤੇ ਮੈਂ ਡਾਰਕ ਵੈੱਬ ਦੀ ਵਰਤੋਂ ਨਾ ਕਰਨ ਦੀ ਹੀ ਸਲਾਹ ਦੇਵਾਂਗਾ, ਕਿਉਂਕਿ ਇਸ ਦੀ ਵਰਤੋਂ ਕਰਕੇ ਕੋਈ ਵੀ ਇੰਟਰਨੈਟ ਦੀ ਇਸ ਘੁੱਪ ਹਨੇਰੀ ਦੁਨੀਆ ਵਿੱਚ ਕਿਸੇ ਵੀ ਠੱਗੀ ਜਾਂ ਜ਼ੁਲਮ ਦਾ ਸ਼ਿਕਾਰ ਹੋ ਸਕਦਾ ਹੈ। ਇੱਥੇ ਇੰਟਰਨੈਟ ਦੀ ਸਕਾਰਾਤਮਕ ਵਰਤੋਂ ਤੁਹਾਡੇ ਸਾਹਮਣੇ ਗਿਆਨ, ਵਿਗਿਆਨ ਅਤੇ ਹੋਰ ਜਾਣਕਾਰੀ ਦੇ ਵਡਮੁੱਲੇ ਅਣਗਿਣਤ ਰਾਹ ਖੋਲ੍ਹਦੀ ਹੈ। ਉੱਥੇ ਇਸ ਨਕਾਰਾਤਮਕ ਵਰਤੋਂ ਕਿਸੇ ਵੀ ਇਨਸਾਨ ਨੂੰ ਉਸ ਦੀ ਜ਼ਿੰਦਗੀ ਦੇ ਰਾਹਾਂ ਤੋਂ ਭਟਕਾ ਸਕਦੀ ਹੈ। ਅੱਜ ਦੇ ਸਮੇਂ ਇੰਟਰਨੈਟ ਉਤਪਾਦਾਂ ਦੀ ਇਸ਼ਤਿਹਾਰਬਾਜ਼ੀ ਜਾਂ ਵਪਾਰ ਦਾ ਧੁਰਾ ਬਣਦਾ ਜਾ ਰਿਹਾ ਹੈ। ਇੰਟਰਨੈਟ ਲਾਈਵ ਸਟੈਟਸ ਨਾਮਕ ਵੈੱਬਸਾਈਟ ਦੇ ਅੰਕੜਿਆਂ ਅਨੁਸਾਰ ਮੌਜੂਦਾ ਸਮੇਂ ਵਿੱਚ ਪੂਰੀ ਦੁਨੀਆ ਵਿੱਚ ਇੰਟਰਨੈਟ ਯੂਜ਼ਰਸ ਦੀ ਗਿਣਤੀ 5 ਕਰੋੜ ਤੋਂ ਵੀ ਜ਼ਿਆਦਾ ਹੈ ਅਤੇ ਇਹ ਗਿਣਤੀ ਨਿਰੰਤਰ ਵੱਧਦੀ ਜਾ ਰਹੀ ਹੈ। ਇੰਟਰਨੈਟ ਉੱਪਰ ਤਕਰੀਬਨ 180 ਕਰੋੜ ਤੋਂ ਵੱਧ ਵੈੱਬਸਾਈਟਾਂ ਹਨ।
ਰੋਜ਼ਾਨਾ 2 ਖਰਬ ਤੋਂ ਵੱਧ ਈਮੇਲ ਭੇਜੀਆਂ ਜਾਂਦੀਆਂ ਹਨ। ਇਹ ਕਹਿਣਾ ਸੱਚਮੁੱਚ ਉਚਿਤ ਹੈ ਕਿ ਇੰਟਰਨੈਟ ਤੋਂ ਬਿਨਾਂ ਜ਼ਿੰਦਗੀ ਮੁਸ਼ਕਿਲ ਹੋਵੇਗੀ, ਪਰ ਇੱਕ ਸਿੱਕੇ ਦੇ ਹਮੇਸ਼ਾ ਦੋ ਪਾਸੇ ਹੁੰਦੇ ਹਨ। ਸਾਡੇ ਰੋਜ਼ਾਨਾ ਜੀਵਨ 'ਤੇ ਇੰਟਰਨੈਟ ਦੇ ਪ੍ਰਭਾਵ ਵੀ ਇੱਕੋ ਜਿਹੇ ਹਨ। ਇਸ ਦੇ ਸਿੱਟੇ ਵਜੋਂ ਇੰਟਰਨੈਟ ਦਾ ਵਿਕਾਸ ਇੱਕ ਵਰਦਾਨ ਦੇ ਨਾਲ ਨਾਲ ਸਾਡੇ ਲਈ ਇੱਕ ਸ਼ਰਾਪ ਵੀ ਹੈ। ਮੌਜੂਦਾ ਸਮੇਂ ਸਾਈਬਰ ਧੋਖੇਧੜੀ, ਪੋਰਨੋਗ੍ਰਾਫੀ, ਗੈਰ ਕਾਨੂੰਨੀ ਲੈਣ ਦੇਣ, ਪਾਇਰੇਸੀ, ਹੈਕਿੰਗ, ਨਾਜਾਇਜ਼ ਹਥਿਆਰਾਂ, ਨਸ਼ਾ ਅਤੇ ਮਨੁੱਖੀ ਤਸਕਰੀ ਵਰਗੇ ਗੈਰ ਕਾਨੂੰਨੀ ਕੰਮ ਦੇ ਲਈ ਵੀ ਇਸ ਦੀ ਵਰਤੋਂ ਵੱਖ ਵੱਖ ਦੇਸ਼ਾਂ ਲਈ ਕੀਤੀ ਇੱਕ ਵੱਡੀ ਚੁਣੌਤੀ ਬਣ ਗਈ ਹੈ। ਅੱਜ ਦੇ ਇਸ ਸੂਚਨਾ ਤਕਨੀਕੀ ਦੇ ਯੁੱਗ ਵਿੱਚ ਇਹ ਕਿਆਸਾਂ ਲਗਾਈਆਂ ਜਾ ਰਹੀਆਂ ਹਨ ਕਿ ਹੁਣ ਦੇਸ਼ਾਂ ਦੀਆਂ ਆਪਸੀ ਜੰਗ ਸਰਹੱਦਾਂ ਤੋਂ ਬਦਲ ਕੇ ਇੰਟਰਨੈਟ ਉੱਪਰ ਆ ਜਾਵੇਗੀ ਅਤੇ ਪਿਛਲੇ ਕੁਝ ਸਾਲਾਂ ਤੋਂ ਇਸ ਤਰ੍ਹਾਂ ਦੇ ਘਟਨਾਕ੍ਰਮ ਪੂਰੇ ਸੰਸਾਰ ਵਿੱਚ ਵੇਖਣ ਸੁਣਨ ਨੂੰ ਵੀ ਮਿਲ ਰਹੇ ਹਨ। ਇਸ ਦੇ ਨਾਲ ਹੀ ਇੱਕ ਰਿਪੋਰਟ ਅਨੁਸਾਰ ਰੋਜ਼ਾਨਾ ਹੈਕ ਹੋਣ ਵਾਲੀਆਂ ਵੈੱਬਸਾਈਟਾਂ ਦੀ ਗਿਣਤੀ 1,89,765 ਹੈ। Online gaming, social media, porn ਸਾਈਟਾਂ, ਈ-ਗੈਂਬਲਿੰਗ ਦੀ ਵੱਧ ਵਰਤੋਂ ਵੀ ਮੌਜੂਦਾ ਸਮੇਂ ਵਿੱਚ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਕਈ ਦੇਸ਼ਾਂ ਨੇ ਤਾਂ ਆਪਣੇ ਨਾਗਰਿਕਾਂ ਨੂੰ ਇੰਟਰਨੈਟ ਦੀ ਲਤ ਤੋਂ ਛੁਟਕਾਰਾ ਪਾਉਣ ਲਈ ਇਲਾਜ ਕੇਂਦਰ ਵੀ ਖੋਲ੍ਹੇ ਹੋਏ ਹਨ। ਇਸ ਸੰਦਰਭ ਵਿੱਚ ਹੀ ਇਹ ਕਿਹਾ ਜਾ ਸਕਦਾ ਹੈ ਕਿ ਸਾਨੂੰ ਸਾਰਿਆਂ ਨੂੰ ਚੌਕਸ ਅਤੇ ਚੁਕੰਨੇ ਹੋ ਕੇ ਇੰਟਰਨੈਟ ਦੀ ਸਕਾਰਾਤਮਕ ਵਰਤੋਂ ਪ੍ਰਤੀ ਵਚਨਬੱਧਤਾ ਵਿਖਾਉਣੀ ਚਾਹੀਦੀ ਹੈ। ਅੰਤ ਵਿੱਚ ਤੁਹਾਨੂੰ ਬ੍ਰੈਂਡਨ ਓ'ਬਰਾਇਨ ਦੇ ਵਿਚਾਰ ਉੱਪਰ ਛੱਡਦਾ ਹਾਂ ਕਿ ਜੇ ਤੁਸੀਂ ਸੋਚਦੇ ਹੋ ਕਿ ਇੰਟਰਨੈਟ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ ਹੈ, ਤਾਂ ਦੁਬਾਰਾ ਸੋਚੋ ਕਿ ਚੀਜ਼ਾਂ ਦਾ ਇੰਟਰਨੈਟ ਇਸ ਨੂੰ ਦੁਬਾਰਾ ਬਦਲਣ ਵਾਲਾ। ਸਰਲ ਸ਼ਬਦਾਂ ਵਿੱਚ ਇਹ ਅਸਲ ਵਿੱਚ ਕਿਸੇ ਵੀ ਉਪਕਰਨ ਨੂੰ ਇੰਟਰਨੈਟ ਨੂੰ ਚਾਲੂ ਅਤੇ ਬੰਦ ਕਰਨ ਦੇ ਨਾਲ ਜੋੜਨ ਦਾ ਸੰਕਲਪ ਹੈ। ਉਦਾਹਰਣ ਵਜੋਂ, ਮੰਨੋ ਕਿ ਤੁਸੀਂ ਕਿਸੇ ਮੀਟਿੰਗ ਵਿੱਚ ਜਾ ਰਹੇ ਹੋ। ਤੁਹਾਡੀ ਕਾਰ ਤੁਹਾਡੇ ਹੀ ਈ-ਕੈਲੰਡਰ ਤੱਕ ਪਹੁੰਚ ਪ੍ਰਾਪਤ ਕਰ ਸਕਦੀ ਹੈ ਅਤੇ ਇਹਨਾਂ ਪਹਿਲਾਂ ਹੀ ਜਾਣ ਦਾ ਸਭ ਤੋਂ ਵਧੀਆ ਰਸਤਾ ਚੁਣਦੀ ਹੈ। ਜੇ ਟ੍ਰੈਫਿਕ ਬਹੁਤ ਹੀ ਜ਼ਿਆਦਾ ਹੈ, ਤਾਂ ਤੁਹਾਡੀ ਕਾਰ ਦੂਜੀ ਧਿਰ ਨੂੰ ਸੂਚਿਤ ਕਰ ਸਕਦੀ ਹੈ ਕਿ ਤੁਹਾਨੂੰ ਦੇਰ ਹੋ ਜਾਵੇਗੀ। ਉਦੋਂ ਤੁਸੀਂ ਕੀ ਜੇ ਤੁਹਾਡੀ ਅਲਾਰਮ ਘੜੀ ਤੁਹਾਨੂੰ ਸਵੇਰੇ 5 ਵਜੇ ਜਗਾਉਂਦੀ ਹੈ, ਫਿਰ ਵੀ ਤੁਹਾਡੀ ਕੌਫੀ ਮੇਕਰ ਨੂੰ ਸੂਚਿਤ ਕਰਦੀ ਹੈ ਕਿ ਉਹ ਤੁਹਾਡੇ ਲਈ ਕੌਫੀ ਬਣਾਉਣਾ ਸ਼ੁਰੂ ਕਰੇ। ਬਹੁਤ ਹੋਰ ਕੁਝ ਹੈ ਕਿ ਜੋ ਸਾਡੀ ਕਲਪਨਾਵਾਂ ਤੋਂ ਵੀ ਪਰੇ ਹੈ। ਜਲਦ ਹੀ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣਨ ਜਾ ਰਿਹਾ ਹੈ। ਤਿਆਰ ਰਹੋ। ਤਾਂ ਬੱਚਿਓ, ਇਹ ਸੀ ਸਾਡੇ ਜੀਵਨ ਵਿੱਚ ਇੰਟਰਨੈਟ ਦੀ ਮਹੱਤਤਾ ਤੇ ਲੇਖ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।